ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਆ ਜੀ ਤੁਹਾਡੇ ਸਾਰਿਆਂ ਦੇ? ਠੀਕ ਹੋ ਤੁਸੀਂ? ਚਲੋ ਵਾਹਿਗੁਰੂ ਤੁਹਾਨੂੰ ਤਰੱਕੀਆਂ ਦੇਵੇ ਤੇ ਠੀਕ ਰੱਖੇ, ਤੰਦਰੁਸਤੀ ਬਖਸ਼ੇ। ਤੇ ਅੱਜ ਕੀ ਕਹਿੰਦੇ ਆ, ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਅੱਜ ਤੁਹਾਨੂੰ ਮੈਂ ਇੱਕ ਐਟਮ ਬਣਾ ਕੇ ਦਿਖਾਉਨੇ ਆ ਜੀ ਤੁਹਾਨੂੰ, ਠੀਕ ਹੈ। ਮੈਂ ਨਹੀਂ ਬਣਾਉਂਦੀ, ਮੈਂ ਚਾਰ ਵਜੇ ਦੀ ਕਹਿਣ ਲੱਗੀ ਆ ਬੱਬੂ ਨੂੰ, ਠੀਕ ਹੈ, ਤੋਰੀ ਨੂੰ ਸਾਡੇ ਨੂੰ ਵੀ ਬਣਾ ਕੇ ਖਵਾ ਦੇ, ਖਵਾ ਦੇ, ਖਵਾ ਦੇ, ਪਰ ਹੁਣ ਥੋੜਾ ਜਿਹਾ ਉਹ ਰਾਜੀ ਹੋਇਆ ਜੀ। ਤੇ ਐਟਮ ਦਾ ਨਾਂ ਹੈਗਾ ਜੀ ਜਾਲ ਮੂਲੀ। ਮੈਨੂੰ ਜੀ ਕਹਿਣਾ ਨਹੀਂ ਆਉਂਦਾ, ਬਾਕੀ ਤੁਹਾਨੂੰ ਸਾਰੀ ਡਿਟੇਲ ਦੱਸ।
ਬੇਲਪੂਰੀ ਹੁੰਦੀ ਓਏ।
ਵੇਲ ਪੂੜੀ ਕੇ ਜਾਲ ਮੂਲੀ ਯਾਰ। ਤੇ ਦਿਖਾਉਂਦੇ ਆ ਜੀ ਤੁਹਾਨੂੰ ਬੱਬੂ ਕਿਵੇਂ ਬਣਾ ਰਿਹਾ, ਠੀਕ ਹੈ। ਤੇ ਜਿਹਨੂੰ ਸਾਡਾ ਬਲੌਗ ਵਧੀਆ ਲੱਗਦਾ, ਚੰਗਾ ਲੱਗਦਾ, ਬਸ ਤੁਸੀਂ ਹੁਣ ਤੁਸੀਂ ਵਧੀਆ ਕਰਦੇ ਹੋ ਭੈਣ ਭਰਾ ਸਾਰੇ, ਮੈਨੂੰ ਦਿਲਾਂ ਜਿਹਾ ਤੋਂ ਪਤਾ ਲੱਗ ਜਾਂਦਾ ਵੀ ਤੁਸੀਂ ਪਸੰਦ ਕਰਦੇ ਹੋ ਮੈਨੂੰ, ਠੀਕ ਆ। ਤੇ ਇੰਗਲਿਸ਼ ਆਪਾਂ ਨੂੰ ਨਹੀਂ ਪੜ੍ਹਨੀ ਨਹੀਂ ਆਉਂਦੀ, ਐਵੇਂ ਤੁਹਾਨੂੰ ਆਪਾਂ ਝੂਠ ਨਹੀਂ ਬੋਲਦੇ। ਜੇ ਕਿਸੇ ਭੈਣ ਭਰਾ ਨੇ ਮੇਰੇ ਨਾਲ ਗੱਲ ਵੀ ਕਰਨਾ ਚਾਹੁੰਦੇ ਆ, ਸਾਡੇ ਇੰਸਟਾਗ੍ਰਾਮ ਦੀ ਬਾਇਓ ਤੇ ਆਪਣਾ ਨੰਬਰ ਆ ਮੇਰੇ ਬੇਟੇ ਦਾ, ਠੀਕ ਆ, ਤੁਸੀਂ ਗੱਲ ਕਰ ਸਕਦੇ ਹੋ ਜੀ।
ਬਾ ਬਾ
ਮੋਸਟ welcome ਹੈ ਜੀ ਤੁਹਾਡਾ, ਠੀਕ ਹੈ। ਤੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ, ਜ਼ਿਆਦਾ ਤੁਹਾਨੂੰ ਇੰਤਜ਼ਾਰ ਨਹੀਂ ਕਰਾਉਂਦੀ ਮੈਂ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਬੱਬੂ ਜਾਲ ਪੂਲੀ ਕਿਵੇਂ ਬਣਾਉਂਦਾ ਤੇ ਠੀਕ ਹੈ ਜੀ, ਵਿੱਚ ਉਹਦੇ ਕੀ ਕੀ ਸਮਾਨ ਪਾਉਂਦਾ ਤੇ ਕਿੰਨੀ ਕੁ ਉਹ ਟੇਸਟੀ ਬਣਦੀ ਆ, ਠੀਕ ਹੈ ਜੀ। ਤੁਸੀਂ ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਉਹ ਪਾਤਾ ਉਹਨੇ ਭੁਜਗਾ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਕੋਈ ਸਤਿ ਸ਼੍ਰੀ ਅਕਾਲ ਨਮਸਤੇ ਤਾਂ ਕਰ ਦਿਆ ਕਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡੇ? ਮੈਂ ਪਾਈ ਦਸ ਰੁਪਏ ਦਾ ਭੁਜੀਆ ਲਿਆ ਕੇ, ਆ ਦੇਖੋ
ਉਮੀਦ ਕਰ ਅਸੀਂ ਦਸਾਂ ਰੁਪਈਆਂ ਦਾ ਲਿਆਂਦਾ ਜੀ ਭੁਜਗਾ, ਤੁਸੀਂ ਦੇਖ ਸਕ ਤੇ ਇਹ ਜੀ ਮਿਰਚਾਂ ਮੁਰਚਾਂ ਪਾ ਕੇ ਬਣਦਾ ਗਾ।
ਵੱਡੇ ਢੋਂਗੇ ਚ, ਵੱਡੇ ਭਾਂਡੇ ਚ। ਫਿਰ ਉਹਤੋਂ ਬਾਅਦ ਆਪਾਂ ਪਾਵਾਂਗੇ ਜੀ ਇਹ ਠੀਕ ਆ, ਵੱਡਾ ਬੈਗ ਹੀ ਲੈ ਕੇ ਰੱਖਿਆ ਇਹਨਾਂ ਨੇ।
ਇਹ ਆ ਜੀ ਸਾਡੀ ਜਾਲ ਮੂਲੀ।
ਇਹਨੂੰ ਬੇਲਪੂਰੀ ਕਹਿੰਦੇ, ਬੇਲਪੂਰੀ ਕਹਿੰਦੇ ਆ।
ਬੇਲਪੂਰੀ ਇਹ ਨਹੀਂ, ਬੇਲਪੂਰੀ ਉਹ ਹੁੰਦੀ ਹੈ ਜਿਹੜੀ
ਇਹ ਆਹ ਦੇਖੋ ਜੀ ਇੱਧਰ, ਇਹ ਅੱਜ ਜਾਂਦਾ, ਦੇਖੋ ਇੱਧਰ, ਇਹ ਦੇਖੋ
ਆਹ ਬਣਾਤਾ ਫੱਟੇ ਚੱਕ ਤੇ ਬੂਹ ਮੈਂ ਮਰ ਗਈ।
ਆ ਭਰ ਕੇ ਬਣਾਵਾਂਗੇ ਜੀ, ਠੀਕ ਹੈ।
ਖਾ ਲਾਂਗੇ, ਖਾ ਲਾਂਗੇ,
ਹੁਣ ਆਪਾਂ ਮਿਕਸ ਵੀ ਕਰਾਂਗੇ।
ਹਜੇ ਤਾਂ ਇਹਦੇ ਵਿੱਚ
ਇਹਦੇ ਵਿੱਚ ਹੋਰ ਕੀ ਕੁਝ ਪਊਗਾ? ਇਹ
ਸਾਰਾ ਸਮਝਾ ਦੇ, ਇੱਕ ਇੱਕ ਆਈਟਮ ਦਿਖਾ ਦੇ। ਹਾਂ,
ਆ ਅਚਾਰ ਦਾ ਕੀ ਇਹਨੂੰ ਕਹਿੰਦੇ ਆ, ਅਚਾਰ ਦਾ ਮਸਾਲਾ।
ਅਚਾਰ ਦਾ ਮਸਾਲਾ ਪਊਗਾ ਜੀ, ਠੀਕ ਹੈ।
ਤੇ ਉਦੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਨਿੰਬੂ।
ਤੇ ਇਧਰੋਂ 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 ਮਿਰਚ ਦਾ ਤਿੱਖਾ ਅਚਾਰ ਆ, ਇਹਦੇ ਵਿੱਚ ਨਿੰਬੂ ਆ।
ਇਹ ਚ ਨਿੰਬੂ ਪਏ ਆ ਜੀ, ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਤੇ ਫਿਰ ਉਦੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ
ਮਿਰਚ ਉਹਨਾਂ ਦੇ ਫੜ ਲਿਆਉਂਦਾ ਵੇ।
ਮੈਂ ਨਹੀਂ ਜਾਂਦਾ ਕਿਸੇ ਦੇ ਘਰੇ। ਆ ਮਿਰਚ ਪਾਵਾਂਗੇ ਜੀ।
ਤੇ ਸਾਡੀ ਇੱਕ ਪ੍ਰੋਬਲਮ ਹੈ ਜੀ, ਸਿੱਧੀ ਜਿਹੀ ਗੱਲ ਆ, ਸਾਡੇ ਕੋਲੇ ਕੈਸ਼ ਹੈ ਨਹੀਂਗਾ, ਮੋਬਾਇਲ 'ਚ ਪੈਸੇ ਆ। ਉਹ ਇੱਥੇ ਕਿਸੇ ਰੇਹੜੀ ਵਾਲੇ ਕੋਲੇ ਸਕੈਨਰ ਚੱਲਦਾ ਨਹੀਂ। ਤੇ ਮੈਂ ਇਹਨੂੰ ਕਿਹਾ ਸੀ,
ਤੇ ਹੁਣ ਆਪਾਂ ਚੱਲੇ ਆ ਗੰਢੇ ਛਿੱਲਣ।
ਪਿਆਜ਼ ਕੱਟਣ ਲੱਗਿਆ ਜੀ, ਗੰਢਾ, ਜਿਹਨੂੰ ਆਪਾਂ ਗੰਢਾ ਕਹਿੰਦੇ ਆ। ਤੇ
ਪੰਜਾਬੀ ਚ ਆਪਾਂ ਗੰਢਾ ਕਹਿੰਦੇ ਆ। ਗੰਢੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ।
ਠੀਕ ਹੈ, ਇੱਥੇ ਰੇਹੜੀ ਵਾਲਿਆਂ ਕੋਲੇ ਸੱਚ ਸਕੈਨਰ ਨਹੀਂ ਚੱਲਦਾ ਬਾਈ ਕਿਸੇ ਕੋਲੇ ਵੀ। ਮੋਬਾਇਲ 'ਚ ਸਾਡੇ ਕੋਲੇ ਤੇ ਤੇਰਾਂ ਸੌ ਰੁਪਈਆ ਹੈਗਾ ਮੇਰੇ ਵਾਲੇ ਫੋਨ 'ਚ। ਤੇ ਇਹਨੂੰ ਮੈਂ ਕਿਹਾ ਸੀ ਬੱਬੂ ਨੂੰ, ਮੈਂ ਕਿਹਾ ਤੂੰ ਭਾਈ ਜਾ ਕੇ ਉੱਥੇ ਸਕੈਨਰ ਕਰਕੇ ਵੀ ਹਰੀਆਂ ਮਿਰਚਾਂ, ਟਮਾਟਰ ਵਗੈਰਾ ਲਿਆ, ਉਹਦੇ ਬਿਨਾਂ ਗੱਲ ਨਹੀਂ ਬਣਨੀ।
ਤੇ ਹੁਣ ਆਪਾਂ ਇਹਦੇ ਵਿੱਚ ਜਾ ਰਹੇ ਹਾਂ ਜੀ ਬਰੀਕ ਆ ਬਰੀਕ ਕੱਟ ਕੇ ਪਿਆਜ਼ ਪਾਵਾਂਗੇ ਇਹਦੇ ਵਿੱਚ ਬਰੀਕ ਬਰੀਕ। ਦੇਖੀ ਚਲੋ ਤੁਸੀਂ ਸਾਰਾ ਦੇਖਣਾ ਤੁਸੀਂ ਕਿਵੇਂ ਕਿਵੇਂ ਬਣਾਉਣੇ, ਫਿਰ ਤੁਸੀਂ ਵੀ ਬਣਾ ਕੇ ਤੁਹਾਨੂੰ ਆਇਓ, ਬਹੁਤ ਸਵਾਦ ਬਣਦੀ ਆ।
ਤੁਸੀਂ ਵੀ ਬਣਾ ਕੇ ਜ਼ਰੂਰ ਖਾਇਓ, ਬਹੁਤ ਸਵਾਦ ਆ। ਤੇ
ਮੈਂ ਚੋਰੀਓਂ ਖਾਈ ਜਾਂਦੇ ਜੀ ਅਸੀਂ ਅੱਜ।
ਸਾਡੇ ਤਾਂ ਨਾ ਜਵਾਕ ਨਹੀਂ ਜੀ ਖਹਿੜਾ ਛੱਡਦੇ, ਬਾਹਲੇ ਜਵਾਕ ਆ ਗਲੀ ਦੇ ਸਾਡੇ, ਘੱਟੋ ਘੱਟ ਹੈਗੇ ਆ ਚਾਰ ਪੰਜ ਜਾਣੇ, ਫਿਰ ਹੈ ਬਰਾਬਰ ਦੇ, ਇੱਕੋ ਜਿਹੇ ਵੱਡੇ ਵੱਡੇ। ਤੇ ਫਿਰ ਉਹਨਾਂ ਨੂੰ ਕੀ ਕਹਿੰਦੇ ਹੈਗੇ, ਫਿਰ ਉਹਨਾਂ ਉਹ ਫਿਰ ਥੋੜ੍ਹਾ ਨਹੀਂ ਖਾਂਦੇ ਗੇ, ਫਿਰ ਉਹ ਬਾਹਲਾ ਭਾਲਦੇ ਹੈਗੇ।
ਉਹ ਵੀ ਮੰਗਣ ਖੜੇ ਜਾਂਦੇ ਆ।
ਤੇ ਫਿਰ ਉਹ ਥੋੜ੍ਹਾ ਨਹੀਂ ਖਾਂਦੇ, ਫਿਰ ਸਾਡੇ ਵਾਂਗੂ ਫਿਰ ਚੱਕਦੇ ਆ ਫੱਟੇ।
ਦੇਖੋ, ਦੇਖੀ ਚਲੋ ਤੁਸੀਂ ਹੁਣ।
ਇੱਕ ਦਿਨ ਫਿਰ ਮੈਨੂੰ ਥੋੜ੍ਹਾ ਰਹਿ ਗਿਆ ਮਾਲ, ਫਿਰ ਮੈਂ ਫਿਰ ਉਹਨਾਂ ਨੂੰ ਕੱਢੀਆਂ ਗਾਲਾਂ। ਆ ਨਾਲ ਵਾਲੀ ਗਗਨ ਨਹੀਂ ਗਈ, ਗਗਨ ਵਰਗੀ ਲੱਗਦੀ ਓਏ।
ਨਹੀਂ ਜੀ,
ਹਾਂ
ਇਹ ਹੁਣ ਓਏ
ਨਹੀਂ ਗਗਨ ਨੀ।
ਚਲੋ ਜੀ, ਆਪਣਾ ਪਿਆਜ਼ ਵੀ ਬਸ।
ਪਿਆਜ਼ ਕੱਟ ਗਏ ਆ ਜੀ, ਮੋਟੇ ਮੋਟੇ ਕੱਟਤੇ ਵੇ।
ਨਹੀਂ, ਬਰੀਕ ਬਰੀਕ ਹਲੇ ਉਹ ਜਦੋਂ ਆਪਾਂ ਹਿਲਾਵਾਂਗੇ ਨਾ, ਜਦੋਂ ਮਿਕਸ ਕਰਾਂਗੇ।
ਐਂ ਕਰੀ, ਅਚਾਰ ਵਾਲੀਆਂ ਜਿਹੜੀਆਂ ਕੌੜੀਆਂ ਮਿਰਚਾਂ ਨਾ, ਛੋਲੇ ਉਹ ਤੁਹਾਡੇ।
ਉਹ ਮੇਰੇ ਛੋਲੇ
ਲੋ ਜੀ, ਜਦ ਤੱਕ ਉਹ ਛੋਲੇ ਲੈਣ ਗਿਆ, ਮੈਂ ਤੁਹਾਨੂੰ ਦਿਖਾਉਣੀ ਆ। ਇਹਨੂੰ ਕਹਿੰਦੇ ਆ ਜੀ ਜਾਲ ਮੂਲੀ। ਇਹਦੇ ਵਿੱਚ ਛੋਲੇ ਉਬਾਲ ਕੇ ਪਾਏ ਆ, ਹਰੀ ਮਿਰਚ ਪਊਗੀ ਤੇ ਇੱਧਰ ਅਚਾਰ ਦੇ ਮਸਾਲੇ ਪੈਣਗੇ ਜੀ। ਠੀਕ ਹੈ, ਛੋਲੇ ਚੱਕਣ ਗਿਆ, ਛੋਲੇ ਪਹਿਲਾਂ ਉਬਾਲਣੇ ਧਰਿਆ ਆਇਆ ਸੀਗਾ। ਤੇ
ਛੋਲੇ ਚੱਕਣ ਦਾ ਸਟਾਈਲ ਦੇਖ ਮੇਰਾ ਅੰਮੀ।
ਉਹ ਆ ਗਿਆ ਜੀ ਛੋਲੇ ਚੱਕ ਕੇ ਮੁੰਡਾ। ਛੋਲੇ ਪਾ, ਕਾਲੇ ਛੋਲੇ ਆ ਜੀ ਇਹ, ਰਾਤ ਨੂੰ ਕਾਲੇ ਛੋਲੇ ਆ ਇਹ, ਰਾਤ ਨੂੰ ਭਿਉਂ ਕੇ ਰੱਖਣੇ ਪੈਂਦੇ ਆ ਜੀ।
ਕਾਲੇ ਛੋਲੇ ਜੀ ਉਹਦੇ ਭਰਾਵਾਂ ਨੇ ਇਹ ਵੀ ਪਾਉਂਦੇ
ਰਾਤ ਨੂੰ ਭਿਉਂ ਕੇ ਰੱਖਣੇ ਪੈਂਦੇ ਆ ਥੋੜਾ ਜਿਹਾ ਨਮਕ ਪਾ ਕੇ, ਤੇ ਸਵੇਰੇ ਉਬਾਲ ਕੇ।
ਉਹਨਾਂ ਦੇ ਪਤਾ ਹੀ ਨਹੀਂਗਾ
ਹੈਂ, ਅੱਛਾ, ਉਹਨਾਂ ਨੂੰ ਜਾਣੀ ਕਿ ਪਤਾ ਹੀ ਨਹੀਂ, ਮੈਂ ਤਾਂ ਫਿਰ ਦੱਸਣ ਦਾ ਮੇਰਾ ਤਾਂ ਹੱਕ ਬਣਦਾ ਨਾ।
ਕੋਈ ਨਹੀਂ ਗੱਲ।
ਤੇ ਫਿਰ ਸਵੇਰੇ ਉਬਾਲ ਕੇ ਤੁਸੀਂ ਸਬਜ਼ੀ ਵੀ ਬਣਾ, ਦਾਲ ਵੀ ਬਣਾ ਸਕਦੇ ਆ ਛੋਲਿਆਂ ਦੀ।
ਆ ਲੋ ਜੀ, ਪਿਆਜ਼ ਆਪਣੇ ਪੈ ਚੁੱਕੇ ਆ।
ਤੇ ਹਾਂਜੀ, ਪਿਆਜ਼ ਤਾਂ ਮੈਂ ਦਿਖਾ ਤੇ ਦਿਖਾ ਤੇ।
ਠੀਕ ਹੈ, ਹੁਣ ਆਪਾਂ ਜਾ ਰਹੇ ਜੀ ਆਣ ਕੀ ਕਹਿੰਦੇ,
ਫਰੈਂਡ, ਇਹ ਹੈਗੀ ਆ ਹਰੀ ਮਿਰਚ, ਪਰ ਇਹ ਨਾ ਘੱਟ ਤਿੱਖੀ ਆ, ਇਹ ਚ ਨਾ ਪੂਰੀ ਤੇਜ਼ ਮਿਰਚ ਚਾਹੀਦੀ ਹੁੰਦੀ ਆ।
ਕਿਉਂਕਿ ਇੱਥੇ ਆਪਣੇ
ਹਰੀ ਮਿਰਚ ਨਾ ਪੂਰੀ ਤੇਜ਼ ਹੋਵੇ ਨਾ ਤੇ ਫੇਰ ਘੈਂਟ ਗੱਲਬਾਤ ਬਣਦੀ ਹੈਗੀ। ਤੁਹਾਨੂੰ ਅੱਜ ਸਾਰਾ ਲਾਈਵ ਹੀ ਦਿਖਾ ਦੇਣਾ ਆਪਾਂ।
ਦੇਖੋ ਪੂਰੀ ਬਰੀਕ ਕਟੀ ਕਟੀ।
ਤੇ ਇਹਦੇ ਵਿੱਚ ਹੱਥ ਪਹਿਲਾਂ ਚੰਗੀ ਤਰ੍ਹਾਂ ਧੋਣੇ ਚਾਹੀਦੇ ਆ ਜੀ ਬਣਾਉਣ ਲੱਗੇ, ਕਿਉਂਕਿ ਹੱਥ ਨਾਲ ਹੀ ਮਲਬਾ ਜਾਂ ਇਹ ਉਹ ਕਰੋ।
ਨਹੀਂ, ਹੱਥ ਨਾਲ ਨਹੀਂ ਓਏ, ਆ ਲੈ ਕੇ ਆਇਆ ਮੈਂ ਕਰਨ ਵਾਸਤੇ।
ਅੱਜ ਤਾਂ ਫਿਰ ਚਮਚਾ ਚੱਕ ਲਿਆ, ਨਹੀਂ ਅੱਗੇ ਤਾਂ ਇਹ ਗੋਹ ਗੋਹ ਕੇ ਹੱਥਾਂ ਨਾਲ ਬਣਾਉਂਦਾ ਹੁੰਦਾ ਜੀ। ਮੈਨੂੰ ਖਾਂਦੀ ਨੂੰ ਵੈਸੇ ਸੂਗ ਜੀ ਆਉਂਦੀ ਹੁੰਦੀ, ਪਰ ਮਨ ਮਾਰ ਕੇ ਖਾ ਲਈਦਾ।
ਆਹ ਦੇਖੋ ਜਾਂਦੀਆਂ ਨਾ, ਦੇਖੋ ਜੀ ਕਟਿੰਗ ਕਟਿੰਗ। ਹੁਣ ਤੁਹਾਡੇ ਮੂੰਹ 'ਚ ਪਾਣੀ ਆ ਰਿਹਾ ਹੋਊਗਾ।
ਹੂੰ। ਤੇ ਬਲੌਗ ਤੁਹਾਨੂੰ ਅਸੀਂ ਅੱਤ ਨਖਰੋ ਦੇ ਵਿਆਹ ਦਾ ਤਾਂ ਨਹੀਂ ਦਿਖਾਇਆ ਜੀ, ਉਹਦੇ ਵਿੱਚ ਨਾ ਕਾਪੀਰਾਈਟ ਆ ਗਿਆ ਸੀਗਾ ਜੀ।
ਹਾਂਜੀ, ਕਿਉਂ ਆਪਦੇ ਕਾਪੀ ਮੈਂ YouTube ਤੇ ਅਪਲੋਡ ਕਰਤਾ ਸੀਗਾ ਜੀ,
ਅਸੀਂ YouTube ਤੇ ਅਪਲੋਡ ਕਰਤਾ ਸੀ,
ਤੇ ਉਹ ਕਾਪੀਰਾਈਟ ਆ ਗਿਆ ਤੇ ਡਿਲੀਟ ਕਰਤਾ ਮੈਂ।
ਅਸੀਂ ਡਿਲੀਟ ਕਰਤਾ ਜੀ ਐਵੇਂ ਫਿਰ ਹਨਾ। ਕੀ ਕਹਿੰਦੇ ਹੈਗੇ ਉਹਦੇ ਚ ਸੀਗਾ, ਕੀ ਉਹਨੂੰ ਕਹਿੰਦੇ ਆ, ਗਾਣੇ ਚੱਲਦੇ ਸੀ ਉਹਦੇ ਵਿੱਚ, ਮਿਊਜ਼ਿਕ ਜਿਹਾ ਚੱਲ ਚੱਲਦਾ ਸੀਗਾ ਜੀ।
ਵਿੱਚ ਮਿਊਜ਼ਿਕ ਚੱਲ ਰਿਹਾ ਸੀ,
ਬਲੌਗ ਤਾਂ ਬਹੁਤ ਸੋਹਣਾ ਬਣਿਆ ਸੀਗਾ। ਤੇ ਵੈਸੇ ਮੈਂ ਸ਼ਾਰਟ ਪਾ ਦੂੰਗੀ, ਸ਼ਾਰਟ ਸ਼ਾਰਟ ਵੀਡੀਓ ਪਾਈਆਂ ਹੋਈਆਂ ਵੀ ਆ ਤੇ ਪਾ ਵੀ ਦੇਵਾਂਗੇ, ਉਹ ਤੁਸੀਂ ਜ਼ਰੂਰ ਦੇਖਿਓ ਜੀ।
ਸ਼ਾਰਟ ਪਏ ਆ।
ਤੇ ਸਾਡਾ ਜਿਹੜਾ ਆਹ ਵਾਲਾ ਬਲੌਗ ਆ, ਤੁਸੀਂ ਸਾਡੀ ਰੈਸਪੀ ਜ਼ਰੂਰ ਦੱਸਿਓ। ਬਸ ਤੁਸੀਂ ਨਾ ਦੋ ਦੋ ਤਿੰਨ ਤਿੰਨ ਵਾਰੀ ਦਿਲ ਦੁਲ ਜੇ ਭੇਜਿਆ ਕਰੋ, ਸਾਨੂੰ ਪਤਾ ਲੱਗ ਜਾ ਕਰੂਗਾ ਵੀ ਵਾਕਈ ਹਨਾ।
ਇਹ ਇੱਕ ਚੀਜ਼ ਹੋਰ ਪਊਗੀ, ਸਰੋਂ ਦਾ ਤੇਲ।
ਤੇ ਸੱਚ ਇਹ ਚ ਕੱਚਾ ਸਰੋਂ ਦਾ ਤੇਲ ਪਊਗਾ। ਇੱਕ ਮਿੰਟ, ਇਹ ਇਹਨਾਂ ਦੇ ਮੂੰਹ 'ਚ ਪਾਣੀ ਲਿਆ ਦੇ। ਆ ਚੱਕੋ ਜੀ।
ਖੜੇ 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 ਖੜੇ, ਦੇਖੋ ਹੁਣ ਹੋ ਗਿਆ ਨਾ ਪੂਰਾ ਉਹ ਆਪਣਾ ਕੀ ਕਹਿੰਦੇ ਆ,
ਆ ਹੂੰ ਕੀ ਕਹਿੰਦੇ? ਬੋਲ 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 ਬੋਲ। ਇਹ ਆ ਫਰੈਂਡ,
ਮਿਕਸ ਜਿਹਾ ਹੋ ਗਿਆ ਨਾ ਇਹ। ਹੁਣ ਇਹਨੂੰ ਆਪਾਂ ਦੇਖੋ
ਆ ਦੇਖੋ,
ਆ ਗਿਆ ਨਾ, ਭੁਜਾ ਵੀ ਉੱਤੇ ਆ ਗਿਆ ਦੇਖੋ।
ਆ ਦੇਖੋ। ਸੱਚ ਹਾਂ, ਭੁਜੀਆ ਨਹੀਂ ਦਿਖਾਇਆ ਸੀ ਫਰੈਂਡਾਂ ਨੂੰ। ਚੱਲ ਕਰੀ ਕਰੀ ਕਰੀ। ਅਹ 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 ਹਾਂਜੀ। ਤੇ ਹਜੇ ਤਾਂ ਇਹਦੇ ਵਿੱਚ ਜੀ ਅਚਾਰ ਦਾ ਉਹ ਪਊਗਾ ਮਸਾਲਾ ਤੇ ਦੋ ਚਾਰਾਂ ਦਾ ਕੀ।
ਹਾਲੇ ਇਹ ਚ ਹੋਰ ਪਊਗਾ ਮਾਲ। ਮੈਂ ਉਹ ਦਿਖਾ ਦਾਂ ਪਹਿਲਾਂ ਛੋਲੇ ਪਾਉਣਾ। ਦੇਖੋ ਜੀ ਹੁਣ ਮੈਂ ਪਾਉਂਗਾ ਇਹਦੇ ਵਿੱਚ ਛੋਲੇ।
ਹੁਣ ਇਹਦੇ ਵਿੱਚ ਪੈਣ ਲੱਗਣ ਜਾ ਰਹੇ ਆ ਜੀ, ਦੇਖੋ, ਦੇਖ ਸਕਦੇ ਹੋ ਤੁਸੀਂ ਛੋਲੇ ਇੱਥੇ ਹੀ ਪਾਣਾ ਰੱਖ ਕੇ
ਆ ਪਾਣੀ ਹੈ ਨਾ। ਆ ਦੇਖੋ ਜੀ, ਇਹ ਆ ਲਿਆਂਦੇ ਮੈਂ ਛੋਲੇ, ਹੁਣ
ਪਾਣਾ। ਆਹਾ ਹਾ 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 ਹਾ।
ਹੋਰ ਪਾਉਂਗੇ।
ਫਰੈਂਡ, ਜੇ ਕਿਸੇ ਕੁੜੀ ਨੇ ਇਹਦੇ ਨਾਲ ਵਿਆਹ ਕਰਾ ਲਿਆ ਨਾ, ਮੈਂ ਕਹਿੰਦੀ ਕੁੜੀ ਨਾ ਭੁੱਖੀ ਮਰੂਗੀ, ਠੀਕ ਆ ਨਾ? ਬੰਦਾ ਭੁੱਖਾ ਮਰ ਜਾਊਗਾ ਪਰ ਕੁੜੀ ਨੀ ਭੁੱਖੀ ਮਰਦੀ। ਇਹਦਾ ਹਰ ਇੱਕ ਹਰ ਇੱਕ ਚੀਜ਼ ਜਾਣਦਾ, ਭਾਂਡੇ ਇਹ ਮਾਂਜ ਲੈਂਦਾ, ਠੀਕ ਹੈ ਜੀ, ਰਸੋਈ ਇਹ ਸਾਫ਼ ਕਰ ਲੈਂਦਾ, ਜਾਲ ਮੂਲੀ ਜਾਲ ਮੂਲੀ ਇਹ ਬਣਾ ਲੈਂਦਾ।
ਆਹ ਦੇਖੋ ਜੀ, ਛੋਲੇ ਬਹੁਤ ਪਾਵਾਂਗੇ। ਅੱਡਾ ਕਰ ਰਿਹਾ
ਇਹਨੂੰ ਆਪਾਂ ਦੁਕਾਨ ਕਰਕੇ ਦੇਣੀ ਹੈ ਜੀ ਇੱਥੇ ਦਾ, ਕੀ ਇਹਨੂੰ ਕਹਿੰਦੇ ਆ, ਰੇਹੜੀ ਕਰ ਦਾਂਗੇ ਇਹਨੂੰ। ਤੇ ਜਾਲ ਮੂਲੀਆਂ ਬਣਾ ਬਣਾ ਵੇਚਿਆ ਕਰੂਗਾ। ਦਸ ਰੁਪਏ ਦੀ, ਵੀਹ ਰੁਪਏ ਤੋਂ ਤੀਹ ਰੁਪਏ ਤੋਂ ਘੱਟ ਨਹੀਂ ਆਉਂਦੀ ਇਹ।
ਹੁਣ ਤੁਹਾਡੇ ਮੂੰਹ 'ਚ ਪਾਣੀ ਆ ਰਿਹਾ ਹੋਊਗਾ।
ਤੇ ਇਹ ਤਾਂ ਸਾਡੇ ਕੋਲੇ ਨਿੰਬੂ ਹੈ ਨਹੀਂ ਸੀਗਾ, ਸਾਨੂੰ ਨਿੰਬੂ ਦਾ ਅਚਾਰ ਤਾਂ ਪਾਉਣਾ ਪੈ ਰਿਹਾ, ਨਹੀਂ ਇਹਦੇ ਵਿੱਚ ਨਿੰਬੂ ਚਾਹੀਦਾ ਸੁੱਕਾ।
ਤੇ ਫਿਰ ਨਿੰਬੂ, ਹਾਂ ਅੱਜ ਅਸੀਂ ਗਏ ਨਹੀਂ ਮਾਰਕੀਟ।
ਮਾਰਕੀਟ ਅਸੀਂ ਗਏ ਨਹੀਂ ਗੇ ਅੱਜ ਤੇ ਮੈਂ ਬੀਜੀ ਸੀ।
ਦੇਖੋ ਰੰਗਤ ਆ ਗਈ ਨਾ, ਦੇਖੋ ਛੋਲਿਆਂ ਪਾ ਕੇ, ਛੋਲੇ ਪਾ ਕੇ।
ਦਿਖਾ ਦਿਖਾ ਦੇ। ਆਹ ਦੇਖ ਸਕਦੇ ਹੋ ਤੁਸੀਂ, ਹਲਾਈ ਹਲਾਈ, ਆਹ ਹਾ ਹਾ ਹਾ।
ਹਾਂ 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 ਬੱਬੂ, ਹਰੀ ਮਿਰਚ ਘੱਟ ਹੋਊਗੀ ਤੇਰੀ।
ਮਿਰਚ ਤਾਂ ਮੈਂ ਹੋਰ ਲਿਆ ਹੁੰਨਾ।
ਤੇ ਇੱਕ ਚਟਨੀ ਜੀ ਪਈ ਆ, ਮੈਂ ਤਾਂ ਕਹਿੰਦੀ ਉਹ ਪਾ ਲਾ ਓਏ ਚਮਚੇ ਨਾਲ, ਉਹ ਬਾਹਲਾ ਹਾਂ ਲੈ ਵੀ ਠੰਡਾ ਚ ਖਾਓਗੇ ਨਾ ਤੁਸੀਂ ਤੇ ਮੈਂ ਕਹਿੰਦੀ ਆ ਨਾ ਦੁੱਖ ਭੁੱਲ ਜਾਓਗੇ ਤੁਸੀਂ, ਠੀਕ ਆ।
ਸਾਰਾ ਕੁਝ ਮਿਕਸ ਕਰਦਾ। ਆਹ ਦੇਖੋ ਜੀ, ਆਹ ਦੇਖੋ।
ਤੇ ਮੈਂ ਹੁਣ ਦਿਖਾਣ ਜਾ ਰਹੀ ਆ ਤੁਹਾਨੂੰ। ਹਾਏ ਵੇ, ਤੂੰ ਤਾਂ ਸਾਰੀ ਰਸੋਈ ਚੱਕ ਲਿਆ। ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾ ਰਹੀ ਆ ਤੁਹਾਨੂੰ। ਚਲੋ ਜੀ, ਦੇਖੋ ਜੀ, ਆਹ ਦੇਖ। ਹਾਂ, ਇੱਕ ਮਿੰਟ, ਇੱਕ ਮਿੰਟ, ਕੀ ਆ ਇਹ?
ਆਹ ਦੇਖੋ, ਇਹ ਹੈਗੇ ਲਾਪਣਾ ਜਿਹੜੀ ਕੀ ਪਰਸੋਂ ਮਿਰਚਾਂ ਕੁੱਟੀਆਂ ਸੀਗੀਆਂ ਜਿਹੜੀ।
ਜਿਹੜੀ ਮੈਂ ਪਰਸੋਂ ਚਟਨੀ ਬਣਾਈ ਸੀ, ਕਿੰਨੀ ਕਾ ਬੱਬੂ? ਬਾਹਲੀ ਨਾ ਪਾ ਦੀ, ਕੁੜੀ ਨੇ ਵੀ ਖਾਣੀ ਆ। ਪਾ ਦੇ ਇੰਨੀ ਕੁ ਤਾਂ। ਇਹ ਪਰਸੋਂ ਜੀ ਆਪਾਂ ਚਟਨੀ ਬਣਾਈ ਸੀਗੀ, ਖੋਲੀ ਨਾ ਕੌਣ।
ਆਪ ਸਾਰਾ ਕੁਝ ਮਿਕਸ ਕਰ ਰਹੇ ਆ।
ਤੇ ਸਾਰਾ ਕੁਝ ਹੋ ਰਿਹਾ ਜੀ ਮਿਕਸ, ਠੀਕ ਹੈ। ਇਹ ਪਰਸੋਂ ਬਣਾਈ ਸੀ ਚਟਨੀ ਤੇ ਉਹੀ ਵਿੱਚ ਪੈ ਰਹੀ ਹੈ ਇਹਦੇ, ਕਿਉਂਕਿ ਹਰੀਆਂ ਮਿਰਚਾਂ ਸੀਗੀਆਂ ਜੀ ਘੱਟ। ਤੇ ਸਾਡੇ ਕੋਈ ਗੇਟ 'ਚ ਕੋਈ ਆਇਆ, ਗੇਟ ਖੜਕਾ ਰਿਹਾ। ਬੋਲ ਬੋਲ ਬੋਲ, ਜਲਦੀ ਬੋਲ। ਹੁਣ ਨੂਣ ਪਾ।
ਗੇਟ ਰਹਿ ਨਹੀਂ।
ਹੂੰ।
ਇਹ ਹਾਲੇ ਮਿਕਸ ਕਰਾਂਗੇ, ਤੁਹਾਨੂੰ ਦਿਖਾਵਾਂਗੇ ਅਸੀਂ। ਦੇਖੀ ਚਲੋ ਤੁਸੀਂ, ਲਾਈਵ ਚੱਲੀ ਜਾਂਦਾ। ਉਹ ਮਿਰਚ ਪਾਣੀ ਹੋਰ।
ਲਾਈਵ ਚੱਲ। ਕੌਣ ਹੈ ਉਹ? ਖੜ ਜਾ ਦੋ ਮਿੰਟ, ਕੋਈ ਕੰਮ ਕਰ ਰਹੇ ਆ। ਤੇ ਆ ਦੇ
ਆਨਾ ਪੰਜ ਮਿੰਟ ਰੁਕ ਯਾਰ, ਪੰਜ ਮਿੰਟ ਰੁਕ ਜਾ ਬਸ। ਤੇ
ਕਿੱਥੇ ਹੁਣ ਕੀ ਕਰਨਾ ਬਾਹਰ?
ਕੋਈ ਨਾ, ਅੱਗ ਮਚਾ ਕੇ ਬੈਠੂੰਗਾ ਮੈਂ। ਹਾਲੇ ਤੁਹਾਨੂੰ ਹੁਣ ਦਿਖਾਣਾ ਮੈਂ ਇਹਦੇ ਵਿੱਚ
ਲੈ ਜੀ ਭਰਾਵੋ।
ਆ ਮਸਾਲਾ ਛਿੜਦਾ ਇਹਦੇ ਵਿੱਚ।
ਆ ਦੇਖ ਸਕਦੇ ਹੋ ਜੀ ਤੁਸੀਂ, ਤੇ ਉਹ ਖੁੱਲ ਗਿਆ ਅਚਾਰ ਵਾਲਾ ਡੱਬਾ।
ਡੱਬਾ ਖੁੱਲ ਗਿਆ ਅਚਾਰ ਵਾਲਾ ਜੀ। ਹੁਣ ਹੁਣ ਇਹਦੇ ਵਿੱਚ ਪਾਣਾ ਆਪਾਂ ਮਸਾਲਾ।
ਹੂੰ। ਬਾਹਲਾ ਨਾ ਪਾਈ ਬੱਬੂ, ਇਹ ਖੱਟਾ ਜਿਹਾ ਬਾਹਲਾ ਹੋ ਜਾਂਦਾ ਫਿਰ।
ਤਾਂ ਕਿਉਂ ਹੋ ਜਾਂਦਾ ਭਰਾ?
ਆਹ ਪਾ ਦੇ ਸਗਾਂ ਦੀ ਨਿੰਬੂ, ਇਹ ਨਾ ਪਾ ਇੰਨਾ।
ਉਹ ਨਹੀਂ, ਬਾਹਲਾ ਨਹੀਂ ਪਾਉਂਦਾ। ਦੇਖੀ ਚਲੋ ਤੁਸੀਂ ਮੇਰੇ ਹੱਥ ਦਾ, ਜਦੋਂ ਤੁਸੀਂ ਰੈਸਪੀ ਖਾਧੀ
ਬਸ ਬਸ, ਬਾਹਲਾ ਨਾ ਪਾਈ।
ਫੇਰ ਹੀ ਸਵਾਦ ਆਊਗਾ। ਫੋਕਾ ਜਿਹਾ ਖਾਂਦਾ ਕੀ ਫਾਇਦਾ ਅੰਮੀ।
ਉਹ ਯਾਰ, ਹੁਣ ਚਟਨੀ ਚੁਟਨੀ ਇੰਨਾ ਕੁਝ ਤਾਂ ਪਾਤਾ।
ਤੂੰ ਦੇਖੀ ਚੱਲ ਯਾਰ।
ਇਧਰ ਮੂੰਹ ਚ ਪਾਣੀ ਆਈ ਜਾਂਦਾ, ਛੇਤੀ ਕਰ।
ਇਹ ਹੁਣ ਇਹਦੇ ਵਿੱਚ ਮੈਂ ਹਾਲੇ ਹੋਰ ਵੀ ਇੱਕ ਚੀਜ਼ ਪਾਣੀ ਹੈ, ਤੇਲ ਸੱਚ ਹਨਾ।
ਹਜੇ ਸਰੋਂ ਦਾ ਤੇਲ ਪਊਗਾ ਕੱਚਾ ਜੀ ਇਹਦੇ ਵਿੱਚ।
ਫਿਰ ਇਹਦੇ ਇਹਨੂੰ ਗ੍ਰਾਈਂਡ ਕਰਾਂਗੇ ਆਪਾਂ ਆਹ ਕਰਛੀ ਨਾਲ ਜਿਹੜੀ ਮੈਂ ਲਿਆਂਦੀ ਹੋਈ ਆ।
ਕੜਛੀ ਨਾਲ ਤਾਂ ਨਹੀਂ ਹੋਣਾ ਬਈ।
ਕਰਛੀ ਨਾਲ ਕਰਾਂਗੇ, ਹੋਰ ਹੱਥ ਨਾਲ ਨਹੀਂ ਕਰਦੇ।
ਆਪਾਂ ਉਦੋਂ ਕੱਟ ਦਾਂਗੇ ਬਲੌਗ।
ਨਹੀਂ ਨਹੀਂ,
ਬਲੌਗ ਆਪਾਂ ਕੱਟ ਦਾਂਗੇ ਜਦੋਂ ਹੱਥ ਨਾਲ ਕਰੇਗਾ ਤੂੰ। ਮਲਦੀ ਉਹਨੂੰ ਹੱਥ ਨਾਲ ਕੀ ਹੁੰਦਾ ਗਾ?
ਆਹ ਚੱਕੋ।
ਅੱਗੇ ਵੀ ਤਾਂ ਖਾਣਾ ਹੀ, ਚੌਲ ਵੀ ਤਾਂ ਖਾਣਾ ਹੀ ਹੱਥਾਂ ਨਾਲ।
ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਜ਼ਰੂਰੀ ਆਈਟਮ ਜੀ, ਨਿੰਬੂ, ਜਿਹਦੇ ਨਾਲ ਖਟਾਸ ਜੀ ਬਣ ਜੂਗੀ।
ਨਿੰਬੂ ਫਿਰ ਦੂਜੇ ਹੀ ਆ ਜਿਹੜੇ ਚਾਰ ਵਾਲੇ ਆ।
ਨਾ ਹੁਣ ਪਾ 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 ਨਿਚੋੜ।
ਇਹ ਨੁੱਚੜ ਦੇ ਦਾ ਮਸਾਲਾ ਹੀ ਨਿਕਲੂ ਸਾਰਾ।
ਹਾਂ, ਇਹੀ ਇਹੀ ਤਾਂ ਕੱਢਣਾ ਹੁੰਦਾ ਗਾ। ਦੇਖੋ ਜੀ,
ਆਹ ਦੇਖੋ, ਠੀਕ ਹੈ ਜੀ, ਆਹ ਹੋ ਗਿਆ ਖਾਲੀ, ਇਹ ਰੱਖਤਾ ਆਪਾਂ ਇਹਦੇ ਵਿੱਚ।
ਉਹਦੇ ਵਿੱਚ ਹੀ ਪਾ ਦੇ ਬਈ, ਚਾਰ ਵਾਲੇ ਦੇ ਇੱਥੇ ਰੱਖਤਾ।
ਇਹ ਆਹ ਦੇਖੋ,
ਚਾਰ ਚ ਹੀ ਰੱਖ ਦੇ, ਜਦੋਂ ਗਲ ਗਿਆ ਖਾ ਲਾਂਗੇ। ਬਹੁਤ ਪੈਸੇ ਲੱਗੇ ਆ ਮੈਨੂੰ ਜਦੋਂ ਮੈਂ ਨਿੰਬੂ ਦਾ ਚਾਰ ਪਾਇਆ ਸੀ।
ਇਹ ਆਹ ਦੇਖੋ, ਦੋ ਬਹੁਤ ਆ।
ਹੋਏ, ਇੰਨਾ ਕਾਹਤੋਂ ਪਾਈ ਜਾਂਦਾ ਓਏ?
ਠੀਕ ਹੈ ਜੀ, ਰੱਖਤਾ। ਹੁਣ ਇਹਦੇ ਵਿੱਚ ਮੈਂ ਹੁਣ ਲੈ ਕੇ ਆ ਰਿਹਾ ਤੇਲ।
ਚਲੋ ਜੀ, ਦਿਖਾਉਂਦੇ ਆ ਤੁਹਾਨੂੰ ਹੁਣ ਮੂੜੀ।
ਨਹੀਂ, ਤੇਲ ਖੜੇ ਤੇਲ ਹੀ ਪਾ ਰਿਹਾ।
ਹਾਂ, ਤੇਲ ਪਾਉਂਦਾ ਦਿਖਾਉਂਦੇ ਜੀ ਤੁਹਾਨੂੰ।